ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਵੀ ਆ, ਤਿੰਨ ਗੱਭਣਾਂ ਨੇ। ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਸਹਿਣਾ ਤੇ ਪੱਖੋ ਕੈਂਚੀਆਂ ਰਹਿ ਜਾਂਦਾ। ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ ਬਾਈ, ਉਸ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਬਾਈ, ਪਿੰਡ ਗਿੱਲ ਕੋਠੇ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ ਜੀ, ਨੇੜੇ ਸਹਿਣਾ ਪੈ ਜਾਂਦਾ, ਇੱਕ ਸਾਈਡ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਬੋਲ ਦਿਓ।
75891 ਜੀ, 88352 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਮਾਲਕ ਨੇ ਤਾਂ ਦੂਜਾ ਦੱਸਿਆ ਸੀ, ਉਹ ਤੀਜਾ ਵੀ ਮੰਨ ਸਕਦਾ ਅਗਲਾ।
ਠੀਕ ਹੈ ਬਾਈ।
ਹਾਂ, ਥੋੜੀ ਲਿੱਸੀ ਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਛੇਵਾਂ ਦਿਨ ਅੱਜ।
ਛੇਵਾਂ ਦਿਨ। ਬੱਚਾ ਕੀ ਆ ਮਗਰ?
ਮਗਰ ਵੱਛੀ ਆ ਜੀ।
ਵੱਛੀ ਆ, ਵੱਛੀ ਚੰਗੀ ਆ।
ਹਾਂਜੀ, ਹਾਂਜੀ।
ਬੱਚਾ ਬਾਈ ਵੱਛੀ ਦਿੱਤੀ ਆ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ। ਕਿੰਨਾ ਬੌਲਾ ਹਾਜ਼ਰ ਆ ਹੁਣ?
ਬੌਲਾ 14 ਲੀਟਰ ਤਿਆਰ ਆ ਜੀ।
ਨੈਟ ਤਿਆਰ ਆ ਬਾਈ?
ਜਮਾ ਤਿਆਰ ਆ ਜੀ।
ਭਾਵੇਂ ਦੋ ਡੰਗ ਚੋ ਲੇ ਬਾਈ?
ਚਾਰ ਚੋ ਲੇ ਜਿਹੜਾ।
ਠੀਕ ਆ। ਅਡਰ ਬੜਾ ਕਮਾਲ ਦਾ ਲੈ, ਸਾਹਮਣੋਂ ਕੈਮਰਾ ਮਾਰਦੇ ਆ, ਗਿੱਠ ਲੇਵਾ ਮੂਹਰ ਨੂੰ ਆ ਤੇ ਪਛਾਂ ਨੂੰ ਵੀ ਕਰਮ ਵਾਲੀ ਲੇਵਾ ਦਿਖਾਉਂਦੀ ਆ ਬਾਈ। ਕੱਦ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ ਬਾਈ। ਚਵਾਈ ਕਿਵੇਂ ਆ?
ਇੱਕ ਨੰਬਰ ਆ ਜੀ।
ਇੱਕ ਨੰਬਰ ਆ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਸਵੇਰ ਦਾ ਹੀ ਟਾਈਮ ਆ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ 52,000 ਹੈ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ।
ਠੀਕ ਆ, 52,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਤੋਰੇ ਤਾਰੇ ਦੀ ਚੰਗੀ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ। ਵੱਛੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਤਿਆਰ ਹੋ ਜਾਣਾ। ਅਡਰ ਦੇਖੋ, ਅਡਰ ਬੜਾ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਲੈ, ਕਿਆ ਬਾਤ ਆ ਬਾਈ। ਮੁੱਲ ਕੀ ਇਹਦਾ ਬਾਈ?
52,000।
52, ਠੀਕ ਆ। ਅੱਗੇ ਵੀਰੇ 2 ਨੰਬਰ। ਕਿਹੜਾ ਸੂਆ ਬਾਈ?
ਇਹ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਬਸ 4 ਕੁ ਦਿਨ ਜੀ।
4 ਕੁ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ 15-16 ਕਿਲੋ ਦਿੱਤਾ ਬਾਈ।
15 ਤੋਂ 16 ਲੀਟਰ ਦੁੱਧ ਕਰਮ ਵਾਲੀ ਦਾ ਦਿੱਤਾ ਵਾ। ਥਣ ਦੇਖੋ, ਥਣ ਬੜਾ ਕਮਾਲ ਦਾ ਹਨਾ ਬਾਈ?
ਹਾਂਜੀ, ਹਾਂਜੀ।
ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲਿਓ ਬਾਈ, ਤੋਰਿਓ।
ਲਓ ਜੀ।
ਕੱਦ ਵੱਡ ਚੰਗਾ, ਅਡਰ ਚੰਗਾ, ਕੱਚੀ ਜ਼ਰੂਰ ਆ, ਹਜੇ ਲੈਂਦੀ ਆ 4-5 ਦਿਨ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ।
ਬਣੂ ਬਹੁਤ ਜੀ।
ਬਈ ਕਮਾਲ ਦਾ।
ਲੇਵਾ ਲੂਵਾ ਬਹੁਤ ਬਣਾਉਂਦੀ ਆ।
ਹਾਂ, ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ। ਤੇ ਕੀ ਮੁੱਲ ਆ ਭਰਾ ਇਹਦਾ?
53,000 ਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ।
53,000 ਰੁਪਿਆ ਮੁੱਲ ਆ ਬਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ, 5-4 ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਬਹੁਤ 4 ਕੁ ਦਿਨ ਲਊਗੀ ਜੀ, ਬਾਹਲੇ ਦਿਨ ਨਹੀਂ ਲੈਣੀ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ, ਕਿਆ ਬਾਤ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈਂਦਾ ਜੀ 5-6 ਦਿਨ।
5 ਤੋਂ 6 ਦਿਨ।
ਲੇਵਾ ਲੂਵਾ ਬਹੁਤ ਕੱਢਦੀ ਆ, 13-14 ਕਿਲੋ ਦਾ ਰਿਕਾਰਡ, 15।
ਠੀਕ ਆ, ਢਿੱਲਾਂ ਬਹੁਤ ਪਈਆਂ ਯਾਰ।
ਹਾਂਜੀ।
ਢਿੱਲਾਂ ਬਹੁਤ ਪਈਆਂ, ਥਣ ਬਹੁਤ ਗੁਲਾਬੀ ਥਣ ਵਾਲਾ, ਕਿਆ ਬਾਤ ਆ। ਢਿੱਲਾਂ ਢੁੱਲਾਂ ਤੋਂ ਐਸਟੀਮੇਟ ਲਾ ਲਓ, ਬਣੂਗੀ ਬਹੁਤ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਆ। ਹਾਈਟ ਠੀਕ ਆ, ਮੀਡੀਅਮ ਜਿਹੀ ਹਾਈਟ ਆ, ਹਨਾ?
ਹਾਂਜੀ ਹਾਂਜੀ।
ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 44,000 ਆ ਜੀ।
44,000 ਰੁਪਿਆ, ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਥੋੜਾ ਬਹੁਤ।
44,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ,
ਬਣਦੀ ਬੁਣਦੀ ਬਹੁਤ ਆ ਜੀ।
ਕੱਚੀ ਕੱਚੀ ਆ ਕੱਲੀ ਤੇ ਬਣੂਗੀ ਚੰਗੀ ਬਾਈ। ਬਾਕੀ ਰਾਜੀ ਆ ਯਾਰ, ਲਿੱਸੀ ਨਹੀਂ ਹੈਗੀ, ਰਾਜੀ ਆ। ਅੱਗੇ ਭਰਾ ਲਾਸਟ 4 ਨੰਬਰ, ਕਿਹੜਾ ਸੂਆ ਬਾਈ?
ਇਹ ਵੀ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈਂਦੀ ਆ 5-6 ਦਿਨ ਲੈ ਜੂ।
5 ਤੋਂ 6 ਦਿਨ।
ਲੇਵਾ ਹਾਂਜੀ।
ਢਿੱਲਾਂ ਬਹੁਤ ਪਈਆਂ ਹਨਾ? ਆ ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ, ਫੇਰ ਸੂਗੀ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਦੇਖੋ, ਲੇਵੇ ਤੇ ਫੁੱਲ ਆ ਬਈ। ਬਰੀਡ ਚੰਗੀ ਆ, ਕੱਦ ਠੀਕ ਆ ਬਈ ਤੇ ਰਾਜੀ ਆ, ਵੱਡੀ ਗੱਲ ਰਾਜੀ ਆ। ਫੇਸ ਬੜਾ ਚੰਗਾ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹਦਾ 46,000 ਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ।
46,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਸੁਨੱਖੀ ਆ, ਥਣ ਲੇਵਾ ਚੰਗਾ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ। ਨਗ ਸੀ ਭਰਾ ਕੋਲੇ ਚਾਰ, ਚਾਰੇ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।